ਓ ਅਸੀਂ ਆਮ ਦੀਵਾਨੇ ਨਹੀਂ, ਯਿਸੂ ਦੇ ਦੀਵਾਨੇ ਆਂ। ਓ ਅਸੀਂ ਆਮ ਦੀਵਾਨੇ ਨਹੀਂ, ਯਿਸੂ ਦੇ ਦੀਵਾਨੇ ਆਂ। ਉਹਦੇ ਲਈ ਜੀਣਾ ਮੈਂ, ਉਹਦੇ ਲਈ ਜੀਣਾ ਮੈਂ, ਉਹਦੇ ਲਈ ਮਰਦੇ ਆਂ। ਓ ਅਸੀਂ ਆਮ, ਓ ਅਸੀਂ ਆਮ, ਓ ਅਸੀਂ ਆਮ ਦੀਵਾਨੇ ਨਹੀਂ, ਯਿਸੂ ਦੇ ਦੀਵਾਨੇ ਆਂ। ਪ੍ਰਭੂ ਯਿਸੂ ਮਸੀਹ ਦੇ ਅਜ਼ੀਮ, ਜਲਾਲੀ, ਕਦੂਸ ਔਰ ਜ਼ਿੰਦਾ ਔਰ ਫਤਿਹਮੰਦ ਨਾਂ ਦੇ ਵਿੱਚ ਆਪ ਸਭ ਨੂੰ ਪਿਆਰ ਭਰਿਆ ਸਲਾਮ, ਜੈ ਮਸੀਹ ਦੀ। ਆਪ ਸਭ ਨੂੰ ਪਤਾ ਹੈ ਕਿ ਮੇਰਾ ਪਿੱਛੇ ਜਿਹੇ ਗੀਤ ਰਿਲੀਜ਼ ਹੋਇਆ ਹੈ, ਅਸੀਂ ਆਮ ਦੀਵਾਨੇ ਨਹੀਂ, ਯਿਸੂ ਦੇ ਦੀਵਾਨੇ ਆ। ਸੋ ਜਿਨ੍ਹਾਂ ਨੇ ਨਹੀਂ ਸੁਣਿਆ, ਇਸ ਗੀਤ ਨੂੰ ਸੁਣੀਏ, ਲਾਈਕ ਕਰੀਏ, ਸ਼ੇਅਰ ਕਰੀਏ, ਤਾਂ ਕਿ ਖੁਦਾ ਦੀ ਖਿਦਮਤ ਆਪ ਸਭ ਦੀ ਜ਼ਿੰਦਗੀ ਦੇ ਵਿੱਚ ਬਣੀ ਰਹੇ। ਜੈ ਮਸੀਹ ਦੀ, God bless you all.